ਦੋਸਤੋ, GILL Neeli Ravi Dairy Farming forty-seven ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਜੋ ਕਿ ਸ਼ੂਟ ਕਰਨ ਜਾ ਰਹੇ ਆ ਮੱਲ ਫਾਰਮ ਦੁਲਚੀ ਕੇ ਫਿਰੋਜ਼ਪੁਰ, ਜਿਹੜਾ ਨੀਲੀ ਰਾਵੀ ਦੇ ਉੱਤੇ ਬਹੁਤ ਟੌਪ ਕਲਾਸ ਜਿਹੜਾ ਕੰਮ ਕਰ ਰਿਹਾ ਭਰਾ। ਤੇ ਇਹਨਾਂ ਭਰਾਵਾਂ ਦੀ ਜਿਹੜੀ ਮਿਹਨਤ ਆ, ਮਿਹਨਤ ਦੇ ਨਾਲ ਇਹਨਾਂ ਭਰਾਵਾਂ ਨੂੰ ਹੀ ਵਧਾਈ ਆ, ਤੇ ਨਾਲ ਜਿਹੜੇ ਭਰਾਵਾਂ ਨੇ ਇਹਨਾਂ ਦੀ ਇੱਕ ਸੋਚ ਨੂੰ ਚੰਗਾ ਸਮਝ ਕੇ ਜਿਹੜਾ ਇਹਨਾਂ ਤੇ ਵਿਸ਼ਵਾਸ ਰੱਖ ਕੇ ਜਿਹੜਾ ਝੋਟੇ ਇਹਨਾਂ ਦੇ ਵਰਤੇ ਆ, ਚਾਹੇ ਉਹ ਡਾਇਰੈਕਟ ਕ੍ਰਾਸ ਲਈ ਵਰਤੇ ਜਾਂ ਸੀਮਨ ਦੇ ਲਈ ਵਰਤੇ ਆ, ਤੇ ਫਾਰਮਰ ਅੱਗੇ ਆਏ ਤੇ ਉਹ ਭਰਾ ਵੀ ਇਹਨਾਂ ਤੋਂ ਬਹੁਤ ਜ਼ਿਆਦਾ ਖੁਸ਼ ਨੇ। ਤੇ ਆਪਾਂ ਮਿਲਾਉਣੇ ਆ ਪਹਿਲਾਂ ਸਾਰੇ ਭਰਾਵਾਂ ਨੂੰ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਪਹਿਲਾਂ ਤੁਹਾਨੂੰ ਮਿਲਾਉਣੇ ਆ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਹੋ ਜੀ?
ਵਧੀਆ, ਮਿਹਰ ਮਹਾਰਾਜ ਦੀ।
ਤੇ ਬਾਈ ਜੀ ਵਧਾਈ ਹੋਵੇ ਪਹਿਲਾਂ ਤੁਹਾਡੇ ਫਾਰਮ ਤੋਂ ਜਿਹੜੇ ਜਾਨਵਰ ਮੱਝਾਂ ਕ੍ਰਾਸ ਹੋਈਆਂ ਸੀ, ਉਹਨਾਂ ਦੇ ਬੱਚੇ ਜਿਹੜੇ ਰਿੰਗ ਦੇ ਵਿੱਚ ਆਪਦੇ ਜਿਹੜੇ ਸਥਾਨ ਪ੍ਰਾਪਤ ਕਰ ਰਹੇ ਆ, ਜਿਵੇਂ ਪਹਿਲੇ ਸਥਾਨ ਤੇ ਆ ਰਹੇ ਆ।
ਸਭ ਤੋਂ ਹਾਂਜੀ,
ਤੇ ਤੁਹਾਨੂੰ ਬਹੁਤ ਬਹੁਤ ਵਧਾਈ ਹੋਵੇ ਜੀ।
ਤੁਹਾਨੂੰ ਵੀ ਬਹੁਤ ਬਹੁਤ ਵਧਾਈ, ਤੁਹਾਨੂੰ ਵੀ। ਤੁਹਾਡੇ ਆਪਣੇ ਫਾਰਮ ਤੋਂ ਜਿਹੜੀਆਂ ਮੱਝਾਂ ਆਈਆਂ ਨੇ, ਇਹ ਗੁਰੂ ਅਮਰਦਾਸ ਦੀ ਮਿਹਰ ਨਾਲ, ਉਹਦਾ ਸਭ ਤੋਂ ਵੱਡਾ ਧੰਨਵਾਦ ਹੈ।
ਤੇ ਹਾਂਜੀ, ਤੇ ਹਾਂਜੀ, ਇੱਕ ਗੱਲ ਹੋਰ ਦੱਸਣੀ ਚਾਹੁੰਦੇ ਆ ਵੀ ਇਹ ਜਿਹੜਾ ਸਾਹਣ ਤੁਹਾਡੇ ਕੋਲ ਖੜਾ ਜੀ ਤਿੰਨ ਨੰਬਰ, ਇਹਦੀ ਜਿਹੜੀ ਜਿਹੜੀ ਮਤਲਬ ਕਿ ਭੈਣ, ਇਹਦੀ ਮਾਂ ਵੱਲੋਂ ਭੈਣ ਆ ਗਈ, ਉਹਨੇ ਜਿਹੜਾ ਬੀ ਐਫ ਏ ਧਨੌਲੇ ਦੇ ਉੱਤੇ ਜਿਹੜਾ ਟਰੈਕਟਰ ਜਿੱਤਿਆ ਤੇ ਨਾਲ ਹੀ ਪੀ ਡੀ ਐਫ ਏ ਦਾ ਜਿਹੜਾ ਮੇਲਾ ਉਹ ਵਿਨ ਕੀਤਾ। ਤੇ ਮਾਂ ਦੀ ਇਹਦੀ ਫੋਟੋ ਲਾ ਦਿਆਂਗੇ ਮਲਕੀ ਮੱਝ ਦੀ। ਤੇ ਮਲਕੀ ਮੱਝ ਦਾ ਜਿਹੜਾ ਆਪਾਂ ਰਿਕਾਰਡ ਪੁੱਛਦੇ ਆ ਪਹਿਲਾਂ ਵੀ ਉਹਦਾ ਇੱਕ ਸੂਏ ਦਾ ਕਿੰਨਾ ਰਿਕਾਰਡ ਆ ਤੇ ਉਹਦੀ ਸਟਾਰਟਿੰਗ ਜਿਹੜੀ ਡਿਟੇਲ ਪੁੱਛਦੇ ਆ।
ਹਾਂਜੀ
ਬਾਈ ਜਿਹੜਾ ਇਹ ਮਲਕੀ ਮੱਝ ਆ ਆਪਣੇ ਕੋਲ, ਇਹਦਾ ਇੱਕ ਸੂਏ ਦਾ ਕਿੰਨਾ ਰਿਕਾਰਡ ਆ ਜੀ?
ਹਾਂਜੀ ਹਾਂਜੀ ਇਹਦਾ ਵੀਰ ਜੀ ਬਲਾਕ ਦਾ ਹੋਇਆ ਸੀਗਾ, ਸਰਕਾਰੀ ਬਲਾਕ ਵਿੱਚ ਜੋ ਚਵਾਈਆਂ ਹੋਈਆਂ ਸੀ, ਉਹ ਲਾਈਵ ਹੀ ਹੁੰਦੀਆਂ ਰਹੀਆਂ ਨੇ।
ਹਾਂ ਹਾਂਜੀ ਹਾਂਜੀ,
ਤੇ ਇਹਦਾ ਚੁਰੰਜਾ ਸੌ ਤੇ ਪੈਂਤੀ ਕਿੱਲੋ ਛੇ ਸੌ ਪੰਜਾਹ ਗ੍ਰਾਮ ਹੈ।
ਸਰਟੀਫਿਕੇਟ ਸਿੱਧਾ ਕਰਿਓ ਜੀ।
ਹਾਂਜੀ ਹਾਂਜੀ
ਆਹ ਦੇਖ ਸਕਦੇ ਆ ਜੀ, ਜਿਹੜਾ ਚੁਰੰਜਾ ਸੌ ਪੈਂਤੀ ਕਿਲੋ ਛੇ ਸੌ ਪੰਜਾਹ ਗ੍ਰਾਮ ਦਾ ਰਿਕਾਰਡ ਆ ਜੀ ਇੱਕ ਸੂਏ ਦਾ। ਸਟਾਰਟ ਇੱਕ ਮਿੰਟ ਜੀ, ਸਟਾਰਟਿੰਗ ਜਿਹੜਾ ਤੁਸੀਂ ਦੇਖ ਸਕਦੇ ਹੋ, ਸਾਰਾ ਟੈਗ ਨੰਬਰ ਦੇਖ ਸਕਦੇ ਹੋ, ਸਾਰਾ ਸਰਟੀਫਿਕੇਟ ਟੋਟਲ ਦੇਖ ਸਕਦੇ ਆ।
ਹਾਂਜੀ ਆਹ ਇਹਦਾ ਜਿਹੜੀਆਂ ਚਵਾਈਆਂ ਹੁੰਦੀਆਂ ਰਹੀਆਂ ਨੇ।
ਤੇ ਅੱਛਾ ਜੀ, ਆਹ ਜਿਹੜੀਆਂ ਚਵਾਈਆਂ ਦੇਖ ਲਓ ਜੀ ਹੁੰਦੀਆਂ ਰਹੀਆਂ, ਉਹ ਵੀ ਰਿਕਾਰਡ ਦੇਖ ਸਕਦੇ ਆ, ਟੈਗ ਨੰਬਰ ਚੈੱਕ ਕਰ ਸਕਦੇ ਆ ਤੁਸੀਂ। ਇਹ ਮਲਕੀ ਮੱਝ ਦਾ ਜਿਹੜਾ ਇੱਕ ਸੂਏ ਦਾ ਰਿਕਾਰਡ ਆ। ਉਸ ਤੋਂ ਬਾਅਦ ਨੈਕਸਟ ਸਰਟੀਫਿਕੇਟ ਜਿਹੜਾ ਤੁਹਾਨੂੰ,
ਇਹ ਜਿਹੜਾ ਆਪਣਾ ਇਹ ਲੱਗਾ ਸੀਗਾ ਇੱਥੇ ਬਿਊਟੀ ਦਾ ਸਰਕਾਰ ਵੱਲੋਂ।
ਅੱਛਾ, ਬਿਊਟੀ ਕੰਪੀਟੀਸ਼ਨ ਵਿੱਚ ਵੀ ਇਸ ਮੱਝ ਨੇ ਭਾਗ ਲਿਆ ਤੇ ਉਹਦੇ ਵਿੱਚ ਵੀ ਇਹ ਪਾਸ ਹੋ ਗਿਆ ਜੀ ਬਰੀਡ ਦੇ ਵਿੱਚੋਂ।
ਹਾਂਜੀ ਹਾਂਜੀ ਬਰਨਾਲੇ ਲੱਗਾ ਸੀ ਸ਼ਾਇਦ, ਬਟਾਲੇ ਬਟਾਲੇ ਲੱਗਾ ਸੀਗਾ, ਗੁਰਦਾਸਪੁਰ।
ਹਾਂਜੀ, ਨਹੀਂ ਬਰਦੀ ਬਟਾਲੇ ਬਟਾਲੇ ਮੇਲਾ ਜਿਹੜਾ ਸਤਾਈ ਫਰਵਰੀ ਦੋ ਮਾਰਚ ਦੋ ਹਜ਼ਾਰ ਵੀਹ ਦੇ ਵਿੱਚ ਹੋਇਆ ਸੀ, ਉੱਥੇ ਇਸ ਮਲਕੀ ਮੱਝ ਨੇ ਜਿਹੜਾ ਆਪਦਾ ਸਥਾਨ ਪ੍ਰਾਪਤ ਕੀਤਾ ਬਿਊਟੀ ਦੇ ਵਿੱਚ। ਹੁਣ ਆਪਾਂ ਗੱਲ ਕਰਨ ਡਏ ਆ ਜੀ, ਇਸ ਪਰਿਵਾਰ ਨੇ ਚੰਗੀ ਮਿਹਨਤ ਕੀਤੀ ਤੇ ਉਸ ਤੋਂ ਬਾਅਦ ਜਿਹੜੇ ਬੱਚੇ ਆ ਉਹ ਦੇਖ ਸਕਦੇ ਆ ਜੀ। ਤਿੰਨ ਨੰਬਰ ਦਾ ਜਿਹੜਾ ਬੱਚਾ ਆਇਆ, ਉਹਦੀ ਤੁਹਾਨੂੰ ਬਿਊਟੀ ਵੀ ਦਿਖਾ ਸਕਦੇ ਆ ਤੇ ਜਿਹੜੇ ਬੱਚੇ ਪੈਦਾ ਹੋ ਰਹੇ ਆ ਉਹਨਾਂ ਬਾਰੇ ਜੇ ਗੱਲ ਕਰੀਏ, ਉਹ ਵੀ ਦਿਖਾਉਣੇ ਆ। ਇਹ ਸਾਹਨ ਦਾ ਜਿਹੜਾ ਚੈਂਪੀਅਨ ਟੈਗ ਲੱਗਾ ਹੋਇਆ ਜੀ, ਇਹ ਛੋਟੇ ਜ਼ੀਰੋ ਤੋਂ ਤਿੰਨ ਮਹੀਨਿਆਂ ਵਾਲੇ ਜਿਹੜੇ ਕਾਫ ਰੈਲੀ ਦੇ ਵਿੱਚ ਇਹ ਪਹਿਲੇ ਨੰਬਰ ਤੇ ਆਇਆ। ਇਹਦਾ ਟੈਗ ਦੇਖ ਸਕਦੇ ਹੋ, ਫੁੱਲ ਦੀ ਮਾਰਕਿੰਗ ਦੇਖੋ, ਆਹ ਦੇਖੋ ਜੀ। ਉਸ ਤੋਂ ਬਾਅਦ ਜਿਹੜਾ ਟੈਗ ਤੇ ਨਾਲ ਹੀ ਇਹਦਾ ਸਰਟੀਫਿਕੇਟ ਵੀ ਦਿਖਾਉਣੇ ਆ ਜੀ। ਆਹ ਦੇਖ ਸਕਦੇ ਹੋ ਤੁਸੀਂ, ਬੀ ਐਫ ਏ ਧਨੌਲੇ ਦਾ ਜਿਹੜਾ ਸਰਟੀਫਿਕੇਟ ਆ, ਚੈੱਕ ਕਰ ਸਕਦੇ ਆ। ਉਸ ਤੋਂ ਬਾਅਦ ਨਾਲ ਸ਼ੀਲਡ, ਆਹ ਸ਼ੀਲਡ ਵੀ ਦੇਖੋ ਇਹਦੇ ਵਿੱਚ। ਤੇ ਬਈ ਆਪਣੀ ਮੱਝ ਸੀਗੀ?
ਹਾਂਜੀ, ਆਪਣੀ ਮੱਝ ਸੀ ਜੀ।
ਤੇ ਬਈ ਇਹ ਜਿਹੜੀ ਤੁਹਾਡੀ ਮੱਝ ਆ, ਤੁਸੀਂ ਕਿਹੜਾ ਨਾਮ ਕੀ ਵੀਰੇ ਆਪਣਾ?
ਮੇਰਾ ਨਾਮ ਸੁਖਪ੍ਰੀਤ ਸਿੰਘ ਹੈ ਜੀ।
ਸੁਖਪ੍ਰੀਤ ਵੀਰੇ, ਵੈਟਰਨਰੀ ਦਾ ਕਰਦੇ ਆਪਾਂ ਕੰਮ?
ਹਾਂਜੀ ਹਾਂਜੀ।
ਆਈ ਫੜ ਲਓ ਹੱਥ ਜੀ। ਵੈਟਰਨਰੀ ਪ੍ਰੈਕਟਿਸ ਵੀ ਕਰਦੇ ਆ?
ਹਾਂਜੀ ਹਾਂਜੀ ਵੀਰ ਜੀ, ਕਰਦੇ ਹਾਂ।
ਵੀਰੇ ਮੋਬਾਈਲ ਨੰਬਰ ਬੋਲਿਓ ਆਪਦਾ।
ਅਠਾਨਵੇਂ ਪੰਜ ਸੌ ਅਠਵੰਜਾ ਬਾਰਾਂ ਚਾਰ ਸੌ ਦੋ ਜੀ।
ਹਾਂਜੀ। ਤੇ ਵੀਰੇ ਪਿੰਡ ਕਿਹੜਾ ਆਪਣਾ ਜੀ?
ਪਿੰਡ ਕਾਕੜ ਹੈ ਜੀ।
ਪਿੰਡ ਕਾਕੜ। ਤੇ ਤੁਸੀਂ ਜਿਹੜਾ ਬਾਈ ਜੀ ਹੁਣਾਂ ਤੋਂ ਜਦੋਂ ਮੱਝ ਕ੍ਰਾਸ ਕਰਾਈ ਸੀ, ਕਿੰਨੀ ਫੀਸ ਦਿੱਤੀ ਸੀ ਇਹਦੀ?
ਹਾਂਜੀ ਹਾਂਜੀ। ਛੇ ਹਜ਼ਾਰ ਰੁਪਏ ਦਿੱਤੀ ਸੀ ਜੀ।
ਛੇ ਹਜ਼ਾਰ ਫੀਸ ਤੇ ਕੋਈ ਹਜ਼ਾਰ ਪੰਦਰਾਂ ਸੌ ਗੱਡੀ ਵਾਲੇ ਨੇ ਵੀ ਲਿਆ ਹੋਣਾ।
ਹਾਂਜੀ ਹਾਂਜੀ।
ਤੇ ਕਿਵੇਂ ਸੰਤੁਸ਼ਟ ਆ ਤੁਸੀਂ?
ਹਾਂਜੀ ਹਾਂਜੀ, ਪੂਰੇ ਜੀ।
ਪੂਰਾ ਖੁਸ਼ ਆ ਮਨ?
ਹਾਂਜੀ ਹਾਂਜੀ ਹਾਂਜੀ, ਪੂਰੇ ਜੀ।
ਤੇ ਮਾਰਕੀਟ ਦੇ ਵਿੱਚ ਹੋਰ ਵੀ ਬੱਚੇ ਆਉਂਦੇ ਪਿਆ ਇਹ, ਤੇ ਭਰਾ ਜਿਨ੍ਹਾਂ ਨੂੰ ਵੀ ਮੈਂ ਮਿਲਿਆ, ਵੀਡੀਓ ਵੀ ਚੈਨਲ ਤੇ ਸ਼ੂਟ ਕੀਤੀਆਂ, ਸਾਰੇ ਭਰਾ ਖੁਸ਼ ਆ।
ਹਾਂਜੀ ਹਾਂਜੀ।
ਤੇ ਬਾਈ ਹੁਣ ਦੁਬਾਰਾ ਫਿਰ ਮੱਝ ਕ੍ਰੋਸ ਕਰਾਉਣਾ ਹੈ?
ਹਾਂਜੀ, ਇਸੇ ਤਾਂ ਕਰਕੇ ਬੱਚਾ ਬਹੁਤ ਚੰਗਾ ਪੈਦਾ ਕੀਤਾ ਨਾ ਮੱਝ ਨੇ।
ਅੱਛਾ, ਵੀ ਮਨ ਖੁਸ਼ ਹੋ ਗਿਆ ਤੇਰਾ ਤਾਂ ਵੀ ਫੇਰ ਇੱਕ ਵਾਰੀ ਮੱਝ ਕ੍ਰੋਸ ਕਰਾਈਏ, ਹਨਾ?
ਹਾਂਜੀ ਹਾਂਜੀ।
ਤੇ ਬਹੁਤ ਬਹੁਤ ਵਧਾਈ ਬਈ। ਨਾਲ ਵੀ ਬਾਈ ਇੱਕ ਵੈਟਰਨਰੀ ਪ੍ਰੈਕਟਿਸ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਠਾਕ ਹੋ ਜੀ?
ਵਧੀਆ ਵਧੀਆ।
ਵੀਰੇ ਨਾਮ ਕੀ ਆ ਆਪਣਾ?
ਆਪਣਾ ਨਾਮ ਗੁਰਜੀਤ ਹੈ ਜੀ।
ਗੁਰਜੀਤ। ਆਪਾਂ ਵੀ ਵੈਟਰਨਰੀ ਪ੍ਰੈਕਟਿਸ ਕਰਦੇ? ਕਿਹੜੇ ਫੀਲਡ 'ਚ ਕੰਮ ਕਰਦੇ ਆਪਾਂ?
ਆਪਾਂ ਮੱਬੋ ਕੇ ਬੁਰਜੀ ਵਾਲੇ ਏਰੀਏ 'ਚ ਕੰਮ।
ਠੀਕ ਹੈ ਜੀ। ਤੇ ਨੀਲੀ ਰਾਵੀ ਤੇ ਵੀ ਕਰਦੇ ਜਾਂ?
ਹਾਂਜੀ ਹਾਂਜੀ, ਕਰਦੇ ਹਾਂ।
ਤੇ ਕਿਹੜੇ ਕਿਹੜੇ ਸੀਮਨ ਵਰਤ ਰਹੇ ਆ ਜੀ?
ਸੀਮਨ ਇਹਨਾਂ ਦੇ ਦੋਵੇਂ ਬੁੱਲ ਵਰਤਦੇ ਰਹੇ ਆ।
ਇੱਕ ਨੰਬਰ, ਦੋ ਨੰਬਰ?
ਹਾਂਜੀ ਹਾਂਜੀ।
ਤੇ ਕਿਵੇਂ ਰਿਜ਼ਲਟ ਵਧੀਆ ਆ ਰਹੇ ਮਾਰਕੀਟ 'ਚ?
ਆ ਰਹੇ ਨੇ, ਵਧੀਆ।
ਚਲੋ ਇਹ ਜਿਹੜਾ ਗੱਲ ਕਰਦੇ ਆ ਆਪਾਂ ਨਾ, ਜਿਹੜਾ ਇਹਨਾਂ ਦਾ ਇੱਕ ਨੰਬਰ ਸਾਹਣ ਆ ਉਹ ਪੀਟੀ ਬੁੱਲ ਬਣ ਚੁੱਕਿਆ, ਕਿਉਂਕਿ ਪੀਟੀ ਬੁੱਲ ਇਸ ਤਰ੍ਹਾਂ ਕੀ ਉਹਦੀਆਂ ਜਿਹੜੀਆਂ ਝੋਟੀਆਂ ਦੁੱਧ ਤੇ ਆਉਣੀਆਂ ਉਹ ਆ ਚੁੱਕੀਆਂ। ਪੀਟੀ ਬੁੱਲ ਦੇ ਨਾਲ ਜੇ ਆਪਾਂ ਗੱਲ ਕਰੀਏ ਤੇ ਡੋਮੀਨੇਟਡ ਸਾਹਣ ਹੋ ਚੁੱਕਿਆ ਜੀ ਤਿੰਨ ਨੰਬਰ। ਤਿੰਨ ਨੰਬਰ ਸਾਹਣ ਆਪਾਂ ਡੋਮੀਨੇਟ ਕਹਿ ਸਕਦੇ ਹਾਂ। ਕਿਸ ਤਰ੍ਹਾਂ ਵੀ ਤੁਹਾਨੂੰ ਅੱਗੇ ਵੀ ਲਾਈਵ ਦਿਖਾਇਆ ਆਪਾਂ ਆਪਣੇ ਫੇਸਬੁੱਕ ਪੇਜ ਤੇ। ਲਾਈਵ ਦਿਖਾਉਣ ਦਾ ਮਤਲਬ ਇਹ ਸੀ ਕਿ ਤੁਹਾਨੂੰ ਕੁਛ ਕੁ ਜਾਣਕਾਰੀ ਦਿੱਤੀ ਸੀ। ਹੁਣ ਆਹ ਬੱਚਾ ਦੇਖ ਸਕਦੇ ਆ, ਬਿਲਕੁਲ ਡਿੱਟੋ ਕਾਪੀ ਆਪਦੇ ਪਿਓ ਤੇ ਚਲਾ ਗਿਆ ਤਿੰਨ ਨੰਬਰ ਤੇ। ਕੁਆਲਿਟੀ ਦੇਖ ਲਓ ਇਹਦੇ ਵਿੱਚ। ਤੇ ਬਾਈ ਬਾਈ ਮੈਂ ਜਰਾ ਲਾਇਆ ਜੀ ਉੱਤੋਂ ਇਹਦੇ ਲਾ ਦਿਓ ਇੱਕ ਵਾਰੀ। ਆਹ ਦੇਖ ਲਓ ਜੀ, ਹੁਣ ਇਹਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਅੱਖਾਂ ਦੇਖੋ ਪਹਿਲਾਂ, ਅੱਖ ਦੀ ਕੁਆਲਿਟੀ ਦੇਖ ਸਕਦੇ ਆ, ਬਿਲਕੁਲ ਆਪਦੇ ਬਾਪ ਤੇ, ਦੋਵੇਂ ਅੱਖਾਂ ਬਿਲਕੁਲ ਸਾਫ਼ ਆ। ਹੁਣ ਆ ਬਾਪ ਵੱਲੇ ਦੇਖੋ, ਬਿਲਕੁਲ ਕਾਪੀ, ਜਮਾ ਕਾਪੀ, ਉਸ ਤਰ੍ਹਾਂ ਹੀ ਮਾਰਕਿੰਗ ਜਿਹੜੀ ਜੈਨੂਅਨ ਮਾਰਕਿੰਗ ਬਿਲਕੁਲ ਬਾਪ ਤੇ ਗਈ ਚਲੀ ਆ। ਮਾਰਕਿੰਗ ਦੇਖ ਲਓ ਬੱਚੇ ਦੀ ਵੀ, ਇੱਕ ਮਿੰਟ, ਬੱਚੇ ਦੀ ਮਾਰਕਿੰਗ ਵੀ ਜਿਹੜੀ ਤੁਹਾਨੂੰ ਦਿਖਾਉਣੇ ਆ। ਹੁਣ ਇਹਦੇ ਇਧਰਲੇ ਬੰਨੇ ਧੁੰਨ ਦੇ ਤੇ ਦੂਜੇ ਬੰਨੇ ਧੁੰਨ ਤੇ ਨਿਸ਼ਾਨ ਇਹਦੇ ਵੀ ਆ ਗਿਆ ਜੀ। ਆਹ ਚੈੱਕ ਕਰੋ ਜੀ, ਧੁੰਨ ਤੇ ਨਿਸ਼ਾਨ ਇੱਧਰ ਵੀ ਆ ਗਿਆ। ਹੁਣ ਦੋਵੇਂ ਅੱਖਾਂ ਤੁਸੀਂ ਦੇਖ ਸਕਦੇ ਬਿਲਕੁਲ ਤੇ ਮਾਰਕਿੰਗ ਜੈਨੂਅਨ, ਇਹਨੂੰ ਆਪਾਂ ਓਵਰ ਮਾਰਕਿੰਗ ਨਹੀਂ ਕਹਿ ਸਕਦੇ। ਹੁਣ ਜੇ ਆਪਾਂ ਮੱਝ ਦੀ ਗੱਲ ਕਰੀਏ ਤੇ ਮੱਝ ਦੀਆਂ ਅੱਖਾਂ ਤੁਹਾਨੂੰ ਵਿਖਾਉਣੇ ਆ। ਤੇ ਮੱਝ ਦੀ ਕੁਆਲਿਟੀ ਵੇਖੋ, ਜਿਹੜਾ ਇਹਦਾ ਪਿੰਡਾ ਆ ਉਹ ਥੋੜਾ ਜਿਹਾ ਕਸਮਾ ਪਿੰਡਾ ਆਉਂਦਾ। ਕੁਆਲਿਟੀ ਦੇਖੋ ਇਹਦੇ ਵਿੱਚ, ਅੱਖ ਦੇਖ ਸਕਦੇ ਤੁਸੀਂ ਮੱਝ ਦੀ। ਅੱਖ ਜਿਹੜੀ ਇਹ ਬਿੱਲੀ ਕੌਫੀ ਵਾਲੀ ਅੱਖ ਆ ਤੇ ਆਹ ਦੇਖੋ ਤਿੰਨ ਪਰਤਾਂ ਵਾਲੀ ਅੱਖ ਆ ਗਈ ਜੀ। ਦੇਖੋ ਵੀ ਇਹ ਸਾਨ ਨੇ ਸੁਧਾਰ ਕਿੰਨਾ ਕੁ ਕੀਤਾ। ਹੁਣ ਗੱਲ ਕਰੀਏ ਤੇ ਸੁਧਾਰ ਵੇਖ ਲਓ ਤੁਹਾਡੇ ਸਾਹਮਣੇ ਆ, ਬਿਲਕੁਲ ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਇਹ ਵੀ ਸਾਹਣ ਇੱਕ ਡੋਮੀਨੇਟਡ ਸਾਹਣ ਬਣ ਚੁੱਕਿਆ। ਤੁਹਾਡੇ ਸਾਹਮਣੇ ਸਾਰਾ ਰਿਜ਼ਲਟ, ਜੋ ਵੀ ਵੀਡੀਓ ਤੁਹਾਡੇ ਸਾਹਮਣੇ ਆ ਗਈ, ਪ੍ਰੂਫ ਤੁਹਾਡੇ ਸਾਹਮਣੇ ਆ ਗਿਆ। ਤੇ ਦੂਸਰੀ ਗੱਲ ਜੇ ਦੁੱਧ ਲਾਈਨ ਦੀ ਕਰੀਏ, ਇਹਦੀ ਦੁੱਧ ਲਾਈਨ ਵੱਲੋਂ ਇਹਦੀ ਜਿਹੜੀ ਭੈਣ ਆ ਬੀ ਐਫ ਏ ਮੇਲੇ 'ਚ ਤੇ ਪੀ ਡੀ ਐਫ ਏ 'ਚ ਜਿਹੜੀ ਚੈਂਪੀਅਨ ਬਣ ਚੁੱਕੀ ਆ। ਤੇ ਬਾਈ ਮੇਜਰ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਬਾਈ ਜੀ, ਇਹਦੀਆਂ ਜਿਹੜੀਆਂ ਭੈਣਾਂ ਆਪਾਂ ਕਿੰਨੀਆਂ ਕੁ ਚਵਾ ਚੁੱਕੇ ਆ ਮਲਕੀ ਦੀਆਂ?
ਇਹਨੇ ਵੀਰ ਪਹਿਲਾਂ ਤਾਂ ਜਿਹੜੀ ਇਹਦੀ ਸਾਹਨ ਦੀ ਨਾਨੀ ਹੈ ਇਹਦੀ, ਉਹ ਵੀ ਆਪਾਂ ਦੋ ਹਜ਼ਾਰ ਦਸ ਤੋਂ ਚਵਾਉਂਦੇ ਪਏ।
ਹਾਂਜੀ ਹਾਂਜੀ
ਉਸ ਤੋਂ ਬਾਅਦ ਮਲਕੀ ਆ ਗਈ, ਉਹ ਤਾਂ ਚਲੋ ਸਾਰੇ ਆਪਾਂ ਵੇਖਿਆ ਹੀ ਹੈ।
ਹਾਂਜੀ, ਮਲਕੀ ਦਾ ਬਹੁਤ ਮਸ਼ਹੂਰ ਮੱਝ ਹੋ ਗਈ ਨਾ
ਹਾਂ ਹਾਂ ਉਸ ਤੋਂ ਬਾਅਦ ਜਿਹੜੀ ਆਪਣੀ ਝੋਟੀ ਹੈ ਇੱਥੇ ਪੀ ਡੀ ਐਫ ਏ ਜਿਹਨੇ ਪੌਣੇ ਚੌਵੀ ਕਿਲੋ ਦੁੱਧ ਦਿੱਤਾ।
ਸਟਾ। ਹਾਂਜੀ, ਜਿਹੜੀ ਐਤਕੀ
ਹਾਂ, ਉਹ ਵੀ ਇਹਦੀ ਮਾਂ ਚ ਭੈਣ ਹੈ।
ਮਾਂ ਚੋਂ ਭੈਣ ਆ ਗਈ, ਮਣਕੀ ਵੀ ਬਹੁਤ ਮਸ਼ਹੂਰ ਹੋ ਗਈ।
ਇੱਕ ਹੈ ਆਪਣੀ ਮਣਕੀ ਮੱਝ, ਹਾਂ, ਉਹਨੇ ਵੀ ਸਾਢੇ ਇੱਕੀ ਕਿਲੋ ਦੁੱਧ ਦਿੱਤਾ ਉਹਨੇ, ਸਾਰਾ ਸੂਆ ਚਵਾਇਆ ਉਹਦਾ ਵੀ।
ਹਾਂਜੀ ਹਾਂਜੀ
ਤੇ ਗੱਲ ਇਹ ਆ ਵੀ ਜਿਹੜੇ ਇਹ ਸਾਹਨ ਨੇ ਆਪਣੇ, ਆਪਾਂ ਕੋਈ ਟੀਕਿਆਂ ਦਾ ਜਾਂ ਕਿਸੇ ਦਾ ਇਹ ਨਹੀਂ ਗਾ ਲਾਲਚ ਕੀਤਾ।
ਹਾਂਜੀ ਹਾਂਜੀ
ਆਪਾਂ ਜਿਹੜੇ ਪਹਿਲੇ ਆਪਣੇ ਸਾਹਣ ਇੱਕ ਨੰਬਰ ਦੋ ਨੰਬਰ ਆਏ ਨੇ, ਪਹਿਲਾਂ ਆਪਾਂ ਉਹਨਾਂ ਦੀਆਂ ਮਾਵਾਂ ਭੈਣਾਂ ਚਵਾ ਕੇ ਮਾਵਾਂ ਚਵਾ ਕੇ ਫਿਰ ਆਪਾਂ ਟੀਕੇ ਬਣਾਏ ਆ।
ਹਾਂਜੀ,
ਦੋ ਨੰਬਰ ਦੇ ਵੀ ਆਪਾਂ ਟੀਕੇ ਉਦੋਂ ਬਣਾਏ ਆ ਜਦੋਂ ਉਹਦੀ ਮਾਂ ਚੀਜ ਗਈ ਸੀ, ਉਦੋਂ ਸਾਢੇ ਤਿੰਨ ਸਾਲ ਦਾ ਸੀਗਾ ਉਹ।
ਜਾਣੀ ਸਾਰਾ ਨਿਚੋੜ ਕੱਢਿਆ। ਹਾਂਜੀ, ਸਣ ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜੀ ਗੱਲ ਇਹ ਆ ਜਿਹੜੀ ਦੁੱਧ ਦੀ, ਜਦੋਂ <clears throat> ਲੈਣੀ ਦੁੱਧ ਦੀ ਹੈ, ਇਹਨੇ ਦੁੱਧ ਦੇਣਾ ਹੀ ਦੇਣਾ,
ਹਾਂਜੀ ਹਾਂਜੀ, ਲੈਣ ਵੀ ਆ ਗਈ, ਬਿਊਟੀ ਵੀ ਆ ਗਈ ਹੁਣ।
ਬਿਊਟੀ ਵੀ ਆ ਗਈ।
ਹਾਂਜੀ
ਤੇ ਸਾਡਾ ਪਹਿਲਾਂ ਤਾਂ ਮਕਸਦ ਇਹ ਸੀਗਾ ਵੀ ਆਪਾਂ ਜਿਹੜੇ ਇਹ ਸਾਹਨ ਨੇ ਇਹ ਦੁੱਧ ਵਾਲੇ ਪੈਦਾ ਕਰੀਏ।
ਹਾਂਜੀ, ਮੇਨ ਪੁਆਇੰਟ, ਕਿਉਂਕਿ ਦੁੱਧ ਬਿਨਾਂ ਕੋਈ ਗਤੀ ਨਹੀਂ ਹੈਗੀ ਆਪਣੀ।
ਹਾਂ, ਬਾਕੀ ਗਤੀ ਨਹੀਂ ਹੈਗੀ।
ਹਾਂਜੀ
ਬਾਕੀ ਜੋ ਤੁਸੀਂ ਇਹਨਾਂ ਰਿਜ਼ਲਟ ਵੇਂਦੇ ਪਏ ਹੋ ਸਾਰਿਆਂ ਦੇ ਕੋਲ ਆ।
ਹਾਂਜੀ, ਰਿਜ਼ਲਟ ਬਾਈ ਬਹੁਤ ਸੋਹਣੇ ਆਏ ਆ, ਆਪਾਂ ਵੀ ਸੰਤੁਸ਼ਟ ਹਾਂ, ਕਿਉਂਕਿ ਕੁਛ ਟਾਈਮ ਪਹਿਲਾਂ ਮੈਂ ਇਹਦੀ ਵੀਡੀਓ ਸ਼ੂਟ ਕੀਤੀ, ਤੁਸੀਂ ਉਦੋਂ ਨਹੀਂ ਮਿਲੇ ਸਾਨੂੰ, ਬਾਹਰ ਸੀਗੇ ਤੇ ਬਾਈ ਗਗਨ ਸੀ ਘਰੇ।
ਹਾਂਜੀ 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 ਹੂੰ ਹੂੰ ਹੂੰ
ਤੇ ਬਾਈ ਗਗਨ ਨੂੰ ਮੈਂ ਗੱਲ ਕਹੀ ਸੀ ਵੀ ਚਲੋ ਇਹ ਆਪਾਂ ਰੱਬ ਨੂੰ ਤਾਂ ਬਾਈ ਕੋਈ ਨਹੀਂ ਮਿਲਿਆ ਹੁੰਦਾ, ਤੇ ਵਿਸ਼ਵਾਸ ਸੀਗਾ ਵੀ ਇਹ ਡੋਮੀਨੇਟਡ ਸਾਹਣ ਬਣੂਗਾ।
ਹਾਂਜੀ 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 ਹਾਂਜੀ
ਉਹਦਾ ਕਾਰਨ ਇਹ ਸੀ ਵੀ ਇਹ ਕਾਲੀਆਂ ਮੱਝਾਂ ਦੇ ਵੀ ਲੱਗ ਗਿਆ ਨਾ ਤੇ ਬੱਚੇ ਬਈ ਪੈਦਾ ਕਰੂਗਾ।
ਹੂੰ ਇੱਕ ਮੈਂ ਗੱਲ ਹੋਰ ਕਹਿਣੀ ਚਾਹੁੰਦਾ,
ਹਾਂਜੀ
ਚਲੋ ਟੀਕਿਆਂ 'ਤੇ ਵੀ ਰਿਜ਼ਲਟ ਬਹੁਤ ਵਧੀਆ ਆਉਂਦਾ, ਪਰ ਜਿਹੜੇ ਉਹ ਵੀਰ ਨਾ, ਜਿਹੜੇ ਨੇੜੇ ਦੇ ਵੀਰ ਨਾ, ਉਹ ਕੋਸ਼ਿਸ਼ ਇਹ ਕਰਨ ਵੀ ਡਾਇਰੈਕਟ ਕਰਾਉਣ ਲਵਾਉਣ ਮੱਝਾਂ।
ਹਾਂਜੀ ਹਾਂਜੀ,
ਕਿਉਂਕਿ ਜਿਹੜੀ ਚੀਜ਼ ਕੁਦਰਤ ਹੈ ਨਾ, ਤੁਸੀਂ ਕਿਤੇ ਵੇਖੋ ਜਿਹੜੇ ਆਪਣੇ ਗੁੱਜਰ ਵੀਰ ਨੇ, ਉਹ ਕਦੀ ਛੇਤੀ ਕਿਤੇ ਟੀਕਾ ਨਹੀਂ ਭਰਾਉਂਦੇ।
ਵੀ ਹਾਂਜੀ ਹਾਂਜੀ ਨਹੀਂ ਭਰਾਉਂਦੇ। ਹਾਂਜੀ, ਚਲੋ ਜੇ ਕੋਈ ਬਾਹਲੀ ਮਜਬੂਰੀ ਹੋਵੇ ਤਾਂ ਗੱਲ ਵੱਖਰੀ।
ਹਾਂ, ਜਿਹਨੂੰ ਮਜਬੂਰੀ ਏ ਉਹ ਟੀਕੇ ਭਰਾਵੇ, ਜਿਹਨੂੰ ਨਹੀਂ ਮਜਬੂਰੀ ਉਹਨਾਂ ਸਾਹਣ ਡਾਇਰੈਕਟ ਛਡਾਵੇ।
ਹਾਂਜੀ ਹਾਂਜੀ
ਜੇ ਤਾਂ ਉਹਨਾਂ ਆਪਾਂ ਸਾਹਣ ਨਾ ਛੱਡਦੇ ਹੋਈਏ ਫਿਰ ਤਾਂ ਗੱਲ ਹੁੰਦੀ ਚਲੋ ਯਾਰ ਮਜਬੂਰੀ ਬਣ ਜਾਂਦੀ।
ਹਾਂਜੀ
ਪਰ ਮੇਰੇ ਹਿਸਾਬ ਦੇ ਨਾਲ ਆਪੋ ਆਪਣਾ ਤਜਰਬਾ ਹੁੰਦਾ, ਮੈਂ ਕੋਈ ਜ਼ਿਆਦਾ ਸਿਆਣਾ ਨਹੀਂ ਗਾ, ਪਰ ਇਹਦੇ ਵਿੱਚ ਨਾ ਗੱਲ ਇਹ ਆ ਵੀ ਇੱਕੋ ਸਾਹਣ ਦੇ ਟੀਕੇ ਤੋਂ ਆਪਾਂ ਮੱਝ ਲਵਾ ਲਈਏ, ਇੱਕ ਲਵਾ ਲਈਏ ਡਾਇਰੈਕਟ, ਉਹ ਜਿਹੜੀ ਡਾਇਰੈਕਟ ਲੱਗੀ ਹੁੰਦੀ ਉਹ ਦੋ ਕਿਲੋ ਦਾ ਫਰਕ ਮੁੰਜੀ ਪਾ ਜਾਂਦੀ।
ਹਾਂਜੀ ਹਾਂਜੀ ਡਾਇਰੈਕਟ। ਹਾਂਜੀ, ਉਹਦੇ ਚਲੋ ਬਾਈ ਜੀ ਤੁਹਾਡੇ ਨਾਲ ਨਾ ਮੈਂ ਸਹਿਮਤ ਆ ਬਹੁਤ, ਤੁਸੀਂ ਜਿਹੜਾ ਵਿਚਾਰ ਦਿੱਤਾ ਸਹੀ ਦਿੱਤਾ।
ਹਾਂਜੀ
ਉਹਦਾ ਵਿਚਾਰ ਇਹ ਆ ਵੀ ਚਲੋ ਕਿੱਥੇ ਜੀਨ ਸੀ ਆ ਟੌਪ ਦਾ ਜਾ ਕੇ ਅੰਦਰ ਲੱਗਣਾ, ਕਿੱਥੇ ਮੰਨ ਲਓ ਜੈਂਪ ਵਾਲੇ ਟੀਕੇ ਦੇ ਵਿੱਚੋਂ ਇੱਕ ਸੀ।
ਹਾਂਜੀ ਹਾਂਜੀ ਹਾਂਜੀ। ਹਾਂ, ਇਹ ਸਾਡੇ ਮੇਰੇ ਆਪ ਦੇ ਖਿਆਲ ਨੇ ਵੀ ਸਾਡਾ ਆਪ ਦਾ ਪ੍ਰੈਕਟੀਕਲ ਹੈ ਮੇਰੇ, ਪਰ ਨਾ ਜੇ ਮੇਰੇ ਤਾਂ ਇਹੀ ਕੋਸ਼ਿਸ਼ ਕਰੋ ਵੀ ਜਿੰਨਾ ਹੋ ਸਕੇ ਨਾ ਡਾਇਰੈਕਟ ਮੱਝਾਂ ਲੱਗਣ।
ਹਾਂਜੀ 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 ਹਾਂਜੀ
ਉਹਦੇ ਵਿੱਚ ਨਾ ਜਿੰਨਾ ਜਿਹੜਾ ਮੰਨ ਲਓ ਕੋਈ ਵੀ ਇੱਕ ਜੈਂਪ ਤੋਂ ਸੌ ਡੇਢ ਸੌ ਟੀਕਾ ਬਣਦਾ ਹੈ, ਉਹਦੇ ਜਿਹੜੇ ਚੰਗੇ ਸ਼ੁਕਰਾਣੂ ਨੇ ਉਹ ਜਾ ਕੇ ਲੱਗਣੇ ਆ।
ਹਾਂਜੀ ਬੰਦ ਆ ਜੀ, ਉਹ ਜਾ ਕੇ ਲੱਗਣਗੇ। ਹਾਂਜੀ, ਉਹ ਅੱਗ ਨਾਲ ਜਾ ਕੇ ਅਟੈਚਮੈਂਟ ਕਰਨਗੇ।
ਹਾਂ
ਦੂਸਰੀ ਗੱਲ ਇਹ ਵੀ ਆ ਵੀ ਸਭ ਤੋਂ ਵੱਡੀ ਖਾਸੀਅਤ ਗੱਲ ਇਹ ਆ ਵੀ ਤੁਹਾਨੂੰ ਪਤਾ ਵੀ ਕੋਈ ਵੀ ਚੀਜ਼ ਹੈ ਨਾ, ਚਾਹੇ ਉਹ ਹਰ ਇੱਕ ਚੀਜ਼ ਦੀ ਡੁਪਲੀਕੇਸੀ ਹੈ ਯਾਰ, ਵੀ ਡੁਪਲੀਕੇਸੀ ਖਤਮ ਹੁੰਦੀ ਡਾਇਰੈਕਟਰ, ਇੱਕ ਵਿਸ਼ਵਾਸ ਹੋ ਜਾਂਦਾ ਵੀ ਆਪਣੀਆਂ ਅੱਖਾਂ ਸਾਹਮਣੇ ਸੰਤੁਸ਼ਟੀ ਹੋ ਜਾਂਦੀ।
ਮੈਂ ਹਾਂਜੀ ਹਾਂਜੀ ਹਾਂ, ਹੁਣ ਡਾਇਰੈਕਟ ਬੱਚਾ ਆਇਆ ਆ, ਡਾਇਰੈਕਟ ਲੱਗਾ ਵੇਖੋ ਇਹਦੀ ਐ ਸੇਮ ਟੂ ਸੇਮ,
ਹਾਂਜੀ ਹਾਂਜੀ, ਇੱਕ ਬੇਲ ਬੇਲ ਦੇਖ ਸਕਦੇ ਆਪਾਂ ਕਿੰਨਾ ਸਾਰਾ।
ਇੱਕ ਇੱਕ ਚੀਜ਼ ਇਹਦੀ ਜੈਡ।
ਹਾਂਜੀ, ਬਿਲਕੁਲ ਸਾਰੀ ਮਾਰਕਿੰਗ ਲੈ ਕੇ ਗਿਆ ਆਪਦੇ ਤੇ।
ਹਾਂ ਹਾਂ
ਤੇ ਦੇਖ ਲਓ ਇੱਧਰਲੀ ਸਾਈਡ ਹੀ ਉਹਦੇ ਧੋਨੇ ਆ ਤੇ ਉਧਰ ਵੀ ਦੇਖ ਲਓ ਬਿਲਕੁਲ ਜੈਨੂਅਨ ਮਾਰਕਿੰਗ ਆ।
ਹੂੰ ਹੂੰ
ਤੇ ਇਸ ਤਰ੍ਹਾਂ ਹੀ ਹੋਰ ਵੀ ਜੇ ਆਪਾਂ ਇੱਕ ਗੱਲ ਨਾ, ਚਲੋ ਗੱਲ ਖਾਸ ਹੋਰ ਦੱਸਦਾ ਭਰਾਵਾਂ ਨੂੰ ਮੈਂ YouTube ਰਾਹੀਂ, ਇਹ ਸਾਹ ਤੋਂ ਜਦੋਂ ਮੱਝਾਂ ਲੱਗਦੀਆਂ ਨਾ, ਇਹ ਦੁੱਧ ਨਹੀਂ ਘਟਾਉਂਦਾ ਮੱਝ ਦਾ।
ਹੂੰ
ਆਮ ਸਾਣ ਕੀ ਕਰਦੇ ਆ, ਦੁੱਧ ਡਾਊਨ ਮਾਰਦੇ ਆ ਮੱਝਾਂ ਦੇ, ਕਿਉਂਕਿ ਜਿੰਨੀਆਂ ਕੁ ਮੱਝਾਂ ਮੇਰੇ ਟੱਚ ਦੇ ਥਰੂ ਲੱਗੀਆਂ, ਮੈਂ ਇਹੀ ਚੀਜ਼ ਨੋਟ ਕੀਤੀ ਹੈ ਵੀ ਇਹ ਸਾਨ ਨੇ ਕੌੜਾਪਨ ਨਹੀਂ ਹੈਗਾ ਇਹਦੇ 'ਚ।
ਹਾਂਜੀ ਹਾਂਜੀ। ਇਹਦੇ 'ਚ ਜਿਹੜੇ ਸਾਹਣ ਗਰਮ ਹੁੰਦੇ ਨਾ, ਉਹਨਾਂ ਦੀਆਂ ਮੱਝਾਂ ਜਦੋਂ ਲੱਗਦੀਆਂ ਡਾਊਨ ਮਾਰਦੀਆਂ।
ਹਾਂਜੀ, ਦੁੱਧ ਡਾਊਨ ਮਾਰਦੇ ਆ, ਪਰ ਇਹ ਸਾਨ ਦੀਆਂ ਜਿਹੜੀਆਂ ਮੱਝਾਂ, ਹਾਂ ਇਹ ਸਾਨ ਦੀਆਂ ਜਿਹੜੀਆਂ ਮੱਝਾਂ ਆ ਉਹ ਡਾਊਨ ਨਹੀਂ ਮਾਰਦੀਆਂ, ਕਿਉਂਕਿ ਕੌੜਾਪਣ ਬਹੁਤ ਘੱਟ ਆ ਇਹਦੇ 'ਚ।
ਹਾਂ, ਇਹ ਕਿਸੇ ਕਿਸੇ ਨੂੰ ਪਤਾ। ਹੂੰ ਹਾਂਜੀ ਹਾਂਜੀ।
ਨਹੀਂ ਤੇ ਹੋਰ ਤੁਹਾਨੂੰ ਇੱਕ ਹੋਰ ਚੀਜ਼ ਵਿਖਾਉਣਾ, ਹੁਣ ਮੱਝ ਆਪਾਂ ਕ੍ਰੋਸ ਕਰਾਈ ਇਹ ਤੋਂ, ਜੰਪ ਲਾਇਆ ਆਪਾਂ, ਨਹੀਂ ਤੇ ਆਮ ਮੱਝਾਂ ਛੇਤੀ ਕੀਤਿਆਂ ਗਾਲੇ ਨਹੀਂ ਪੈਣਗੀਆਂ। ਇਹ ਇਹਦੇ ਵਿੱਚ ਇਹੀ ਖਾਸੀਅਤ ਆ ਵੀ ਇਹ ਗਾਲੇ ਪੈ ਗਈ ਮੱਝ, ਵੀ ਇਹਦੇ 'ਚ ਕੜੱਤਣ ਨਹੀਂ ਹੈਗੀ ਸਾਣ ਦੇ ਵਿੱਚ। ਵੀ ਇਹ ਚੀਜ਼ ਚਲੋ ਭਰਾਵਾਂ ਨੂੰ ਜਾਗਰੂਕ ਕਰਨਾ ਚਾਹੀਦਾ, ਦੱਸਣਾ ਚਾਹੀਦਾ ਜਿੰਨੇ ਜੋਗੇ ਹੈਗੇ ਆ।
ਉਹ ਇਹਦੀ ਗਗਨ ਦੀ ਕੱਟੀ ਨਹੀਂ ਫੜ ਕੇ ਉਹ।
ਤੇ ਬਾਕੀ ਤੇ ਤਿੰਨ ਨੰਬਰ ਸਾਨ ਦੀ ਕੱਟੀ ਆਈ ਉਹ ਬਾਈ ਉੱਥੇ ਆ ਜਾਓ।
ਹਾਂ, ਤਿੰਨ ਨੰਬਰ ਥਾਂ ਦੀ ਕਿ ਉਹ ਉੱਥੇ ਹੀ ਵੇਖ ਲਾਂਗੇ। ਹਾਂ ਹਾਂ।
ਤੇ ਬਾਕੀ
ਹੁਣ ਜਿਵੇਂ ਚਲੋ ਮਹਾਰਾਜ ਸੁੱਖ ਰੱਖੇ ਸੱਚੇ ਪਾਤਸ਼ਾਹ, ਕੱਟਾ ਆ ਗਾਂ ਮਹਾਰਾਜ ਕੱਟੀ ਆਵੇ ਇਸ ਮੱਝ ਤੋਂ, ਤੁਹਾਨੂੰ ਦੱਸੇਗੀ ਵੀ ਵਾਕਈ ਮੈਂ ਤਿੰਨ ਨੰਬਰ ਦੀ ਧੀ ਆ।
ਹਾਂਜੀ ਕੱਟੀ ਲਿਆਵੇ। ਹਾਂਜੀ ਹਾਂਜੀ ਹਾਂਜੀ, ਮੈਂ ਚਲੋ ਥੋੜੀ ਜਿਹੀ ਗੱਲ ਹੋਰ ਵੀ ਵਿਖਾ ਦਿੰਦਾ ਬਾਈ ਗਗਨ, ਇਹ ਹੱਥ ਮਾਰਿਓ ਇਹਦੇ ਥੱਲੇ, ਦੇਖੋ ਇਹਨਾਂ ਨਲਾਂ ਦੇ ਵਿੱਚ ਨਾ ਸਪੇਸ ਬਹੁਤ ਆਈ ਹੈ ਥਣਾਂ 'ਚ।
ਤੁਸੀਂ ਇਹ ਦੇਖੋ ਵੀ ਜਿਹੜੀ ਬੱਚੇ ਦੇ ਵਿੱਚ ਸਪੇਸ ਆ ਗਈ, ਜਿਹੜੇ ਕੱਟੇ ਦੇ ਥਣਾਂ 'ਚ ਇੰਨੀ ਸਪੇਸ ਆ ਸਕਦੀ ਤੇ ਕੱਟੀਆਂ ਦੇ ਕਿਉਂ ਨਾ ਆਊਗੀ। ਬਿਲਕੁਲ ਸਾਈਜ਼ ਦੇਖ ਸਕਦੇ ਆ। ਨਲਾਂ ਦੀ ਬਣਤਰ ਜੇ ਗੱਲ ਕਰੀਏ, ਵੇਖੋ ਬਿਲਕੁਲ ਸਾਫ਼ ਆਈ ਆ। ਟੈਸਟੀਕਲ ਬਣਤਰ ਵੀ ਪਿੱਛੇ ਆਈ ਆ। ਇਹਦੇ ਸਪੇਸ ਬਹੁਤ ਆਈ ਥਣਾਂ ਦੇ ਵਿੱਚ। ਆਰਡਰ ਤਾਂ ਹੀ ਦੁੱਧ ਆਊਗਾ ਜੇ ਆਰਡਰ ਖੁੱਲ੍ਹਾ ਹੋਊਗਾ। ਹੁਣ ਕਿਲੋ ਵਾਲੇ ਲਿਫਾਫੇ ਦੇ ਵਿੱਚ ਤਾਂ ਪੰਜ ਕਿਲੋ ਦੁੱਧ ਪੈਣਾ ਹੀ ਰਿਹਾ, ਤੇ ਜੇ ਝੋਲੀ ਵੱਡੀ ਹੋਊਗੀ।
ਨਾਲੇ ਐ ਨਾ ਵੀ ਜਿਵੇਂ ਜਿਵੇਂ ਮੰਨ ਲਓ ਆਪਾਂ ਕੋਈ ਮੱਝਾਂ ਲੱਗਦੀਆਂ ਨਾ, ਚਲੋ ਆਪਣੀ ਤਾਂ ਕੁਦਰਤ ਮਹਾਰਾਜ ਦੀ ਹੈ, ਸੱਚੇ ਪਾਤਸ਼ਾਹ ਦਾ, ਉਹਦੇ ਸਭ ਕੁਛ ਉਹਦਾ ਹੀ ਹੈ, ਆਪਾਂ ਆਪਦੇ ਕੋਲੋਂ ਨਹੀਂ ਤਿੜ ਮਾਰਦੇ।
ਹਾਂਜੀ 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 ਹਾਂਜੀ
ਜਿਹੜੀ ਚੀਜ਼ ਨੇ ਦੇ ਵਿੱਚ ਕੋਈ ਵੀ ਬੰਦਾ ਹੋਵੇ ਜਾਂ ਜਾਨਵਰ ਹੋਵੇ ਜਾਂ ਕੋਈ ਕੁਛ ਵੀ ਚੀਜ਼ ਹੋਵੇ ਜਾਂ ਘੋੜੇ ਹੋਣ, ਜਿਹੜਾ ਉਹਦਾ ਪਿਛੋਕੜ ਹੁੰਦਾ ਨਾ, ਉਹ ਗਾਂਹ ਬੱਚਿਆਂ 'ਚ ਆਉਂਦਾ ਹੈ।
ਹਾਂਜੀ ਆਉਂਦਾ ਹੀ ਆਉਂਦਾ। ਹਾਂਜੀ, ਦੁੱਧ ਵਾਲਾ ਜੀ।
ਹੁਣ ਇਹਨਾਂ ਪਿਛੋਕੜ ਦੁੱਧ ਵਾਲਾ, ਇਹਦੇ 'ਚ ਦੁੱਧ ਆਉਣਾ ਹੀ ਆਉਣਾ।
ਹਾਂਜੀ, ਦੁੱਧ ਵੀ ਆਊਗਾ, ਬਿਊਟੀ ਵੀ ਆ ਗਈ ਬਾਕੀ।
ਹਾਂਜੀ ਹਾਂਜੀ। ਬਾਕੀ ਨਾ ਤੁਸੀਂ ਵੀਰ ਬੱਚੇ ਬਾਰੇ ਪੁੱਛੋ ਇਹਨਾਂ ਨੂੰ।
ਹਾਂਜੀ ਹਾਂਜੀ ਵੀਰੇ।
ਹਾਂ,
ਵੀਰ ਜੀ, ਇੱਕ ਗੱਲ ਹੋ ਰਹੀ ਕਿ ਬੱਚੇ ਸੁਭਾਅ ਬਹੁਤ ਠੰਡਾ ਹੁੰਦਾ ਜੀ।
ਹਾਂਜੀ, ਠੰਡੇ ਸੀਲ ਆਉਂਦੇ ਬੱਚੇ।
ਕੋਈ ਬੱਚਾ ਕਾਹਲਾ ਨਹੀਂ ਪਿਆ ਕੁਛ, ਮੈਂ ਮੇਲੇ ਤੇ ਲੈ ਕੇ ਆ ਰਿਹਾ ਨਹੀਂ, ਕੋਈ ਕਾਹਲਾ ਨਹੀਂ ਪਿਆ, ਕੁਛ ਨਹੀਂ ਪਿਆ ਕਿਤੇ ਵੀ ਜਾ ਕੇ, ਬਸ ਠੰਡੇ ਸੁਭਾਅ ਨਾਲ ਬੈਠਾ ਰਿਹਾ ਉੱਥੇ ਜਾ ਕੇ।
ਹਾਂਜੀ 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 ਹਾਂਜੀ।
ਹਾਂਜੀ ਬਹੁਤ ਹਾਂਜੀ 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 ਬਹੁਤ ਠੰਡਾਪਨ ਆਉਂਦਾ ਇਸ ਚੀਜ਼ 'ਚ ਜੀ।
ਇਸ ਇਸ ਤਰ੍ਹਾਂ ਬਈ ਇਹਦੀਆਂ ਕੱਟੀਆਂ ਵੀ ਆ ਨਾ ਜਿਹੜੀਆਂ, ਉਹ ਵੀ ਠੰਡੇ ਪਣ 'ਚ ਹੀ ਆ। ਹਾਂਜੀ,
ਬਾਕੀ ਇਹਦੀ ਬੂਥੀ ਵੇਖੋ ਤੁਸੀਂ।
ਇਹਦੇ ਸੁਭਾਅ ਦੇ ਵਿੱਚ ਬਹੁਤ
ਹਾਂਜੀ ਹਾਂਜੀ
ਬਾਕੀ ਸ਼ਾਰਟ ਮੂੰਹ ਵਾਲਾ ਆ ਗਿਆ
ਹਾਂਜੀ ਹਾਂਜੀ
ਹਾਂ ਹਾਂ।
ਸਾਹਣ, ਨਹੀਂ ਤੇ ਆਮ ਬੂਥੀ ਲੰਮੀ ਕਰ ਜਾਂਦਾ। ਜੇ ਕਿਤੇ ਨਾ ਕਿਤੇ ਮੋਹਰਾ ਟੱਚ ਵੱਜਾ ਹੁੰਦਾ ਤੇ ਬੂਥੀ ਲੰਮੀ ਕਰ ਜਾਣੀ ਸੀ ਇਹਨੇ,
ਹਾਂਜੀ ਹਾਂਜੀ ਕੁਰਸੀ ਲੰਮੀ ਕਰਨੀ ਸੀ।
ਚਲੋ ਮੈਂ
ਕਿਉਂਕਿ ਆ ਭਰਾ ਨਾ ਕਰੀਏ ਦੋ ਗੱਲਾਂ ਫੜਾਏ ਬਾਈ ਨੂੰ। ਹਾਂਜੀ ਬਾਈ ਗਗਨ।
ਪਹਿਲਾਂ ਤਾਂ ਇਹ ਵੀਰ ਜੀ, ਇਹਨਾਂ ਵੀਰਾਂ ਨੂੰ ਬਹੁਤ ਬਹੁਤ ਮੁਬਾਰਕ।
ਹਾਂਜੀ ਹਾਂਜੀ
ਇਹਨਾਂ ਵੀਰਾਂ ਨੇ ਖੇਚਲ ਕੀਤੀ ਆ, ਸਾਡਾ ਇਹਨਾਂ ਨਾਲ ਪਿਆਰ ਬਣ ਗਿਆ।
ਹਾਂਜੀ
ਇਹ ਚੀਜ਼ਾਂ ਜਿਹੜੀਆਂ ਜਿਹੜੀਆਂ ਆਉਂਦੀਆਂ, ਇਹ ਕੁਦਰਤ ਵੱਲੋਂ ਪੈਦਾ ਹੁੰਦੀਆਂ, ਇਨਸਾਨਾਂ ਦਾ ਪਿਆਰ ਬਣਾਉਂਦੀਆਂ।
ਹਾਂਜੀ
ਸਾਡੇ ਫਾਦਰ ਸਾਹਿਬ ਕਹਿੰਦੇ ਕਹਿੰਦੇ ਪੁੱਤਰ ਜੇ ਨਾਂ ਕੱਢਣਾ ਜਾਂ ਸਾਹਣ ਕੱਢਦਾ ਜਾਂ ਭਲਵਾਨ ਕੱਢਦਾ ਜਾਂ ਇੱਕ ਦੇਸ਼ ਦਾ ਚੰਗਾ ਲੀਡਰ ਕੱਢਦਾ, ਜਿਵੇਂ ਸਾਡਾ ਹਰੀ ਸਿੰਘ ਨਲਵਾ ਹੋਇਆ, ਉਹਦਾ ਨਾਂ ਅੱਜ ਤੱਕ ਯਾਦ ਹੈ ਦੁਨੀਆ ਨੂੰ।
ਹਾਂਜੀ। ਤੇ ਜਾਂ ਭਲਵਾਨ ਕੱਢਦਾ। ਹਾਂਜੀ ਹਾਂਜੀ ਹਾਂਜੀ, ਨਲੂਆ। ਹਾਂਜੀ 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 ਹਾਂਜੀ
ਇਵੇਂ ਅਸੀਂ ਉਹ ਤਾਂ ਚਲੋ ਵੱਡੀਆਂ ਸ਼ਖਸੀਅਤਾਂ ਨੇ, ਅਸੀਂ ਗੁਰੂ ਦੇ ਦਿੱਤੇ ਜਿਹੜੀਆਂ ਸਾਡੇ ਕੋਲ ਉਹਨੇ ਸਾਨੂੰ ਜਿਹੜਾ ਦਾਨ ਦਿੱਤਾ ਸੀ ਉਹਦੇ ਤੇ ਉਹਦੇ ਤੇ ਕੰਮ ਕਰਦੇ ਪਏ।
ਹਾਂਜੀ ਹਾਂਜੀ
ਇਹ ਜਿਹੜਾ ਸਾਹਣ ਹੈ, ਤੁਸੀਂ ਨੀਲੀ ਦੇ ਵਿੱਚ ਤੇ ਰਾਵੀ ਦੇ ਵਿੱਚ ਤੁਹਾਨੂੰ ਫਰਕ ਦੱਸੇਗਾ। ਜਿਹੜੇ ਵੀਰ ਕਹਿੰਦੇ ਨੇ ਯਾਰ ਨੀਲੀ ਤੇ ਰਾਵੀ ਹੁੰਦੀ ਕੀ ਹੈ, ਇਹ ਜਿਹੜਾ ਸਾਹਣ ਹੈ ਇਹਦਾ ਇਹਦੀ ਜੇ ਆਪਾਂ ਮੂੰਹ ਦੀ ਬਣਤਰ ਦੀ ਗੱਲ ਕਰੀਏ ਤੇ ਛੋਟਾ ਮੂੰਹ ਹੈ, ਸ਼ਾਰਟ ਮੂੰਹ, ਫਿੱਡਾ ਮੂੰਹ,
ਹਾਂਜੀ ਹਾਂਜੀ। ਸ਼ਾਰਟ ਮੂੰਹ। ਹਾਂਜੀ ਹਾਂਜੀ,
ਮੂੰਹ ਛੋਟਾ, ਇਹਦਾ ਜਿਹੜਾ ਜਬਾੜਾ ਭਾਰਾ ਹੈ।
ਭਾਰਾ। ਹਾਂਜੀ, ਆਹ ਬੁੱਲ ਥੱਲੇ ਨੂੰ ਆਉਂਦੇ ਪਏ ਲੌਂਕਦੇ।
ਜਿਹੜੀਆਂ ਆਹ ਚੀਜ਼ਾਂ ਨੇ ਇਹਦਾ ਜੇ ਆਪਾਂ ਉਹਦਾ ਮੂੰਹ ਦਾ ਭਾਰ ਵੇਖੀਏ ਤੇ ਛੋਟਾ ਹੋਣ ਦੇ ਕਾਰਨ ਉਹਦੇ ਨਾਲੋਂ ਇਹਦਾ ਮੂੰਹ ਜ਼ਿਆਦਾ ਭਾਰਾ, ਭਾਰ ਚੋਂ ਭਾਰਾ, ਵਜਨ ਚੋਂ ਭਾਰਾ।
ਹਾਂਜੀ
ਇਹਦੀਆਂ ਆਹ ਚੀਜ਼ਾਂ ਜ਼ਿਆਦੀਆਂ ਮਜ਼ਬੂਤ ਨੇ ਸਾਈਡਾਂ ਵਾਲੀਆਂ।
ਹਾਂਜੀ
ਇਹ ਤਾਂ ਇੱਕ ਨਿੱਕੀ ਜਿਹੀ ਗੱਲ ਹੈ ਨਾ, ਮੈਂ ਤੁਹਾਨੂੰ ਅੱਗੇ ਵੀ ਗੱਲ ਕੀਤੀ ਵੀ ਜਿਵੇਂ ਜਿਵੇਂ ਆਪਾਂ ਇਨਸਾਨਾਂ ਨਾਲ ਆਪਾਂ ਗੱਲਾਂ ਕਰਦੇ ਨਾ, ਇਹ ਸਾਹਣ ਦੇ ਵਿੱਚ ਹਰੇਕ ਇਹਦੇ ਵਿੱਚ ਬੜਾ ਕੁਛ ਹੈ ਜੇ ਤੁਹਾਨੂੰ ਦੱਸਣ ਵਾਲਾ।
ਹਾਂਜੀ ਹਾਂਜੀ
ਸਿਰਫ ਇਹਦੇ ਵਿੱਚ ਇਹ ਹੀ ਹੈ ਵੀ ਜਿਹੜਾ ਆਪਾਂ ਇੱਕ ਨਾ ਧਿਆਨ ਦਈਏ, ਇਵੇਂ ਦੀਆਂ ਨਸਲਾਂ ਅੱਗੇ ਲੈ ਕੇ ਆਈਏ।
ਹਾਂਜੀ
ਆਪਣੇ ਪੰਜਾਬ ਦੇ ਜਿਹੜੇ ਵੀਰ ਨੇ, ਅੱਜ ਇਹ ਵੀਰ ਇੱਥੇ ਆਇਆ ਸਾਨੂੰ ਖੁਸ਼ੀ ਹੁੰਦੀ ਹੈ, ਸਾਡਾ ਇੱਕ ਵੀਰ ਸਾਡੇ ਕਿੱਤੇ ਨਾਲ ਜੁੜਿਆ।
ਹਾਂਜੀ
ਗਾਂਹ ਇਹਨਾਂ ਦੇ ਬੱਚਿਆਂ ਦਾ ਧਿਆਨ ਇੱਧਰ ਹੋਏਗਾ, ਆਪਦਾ ਪੰਜਾਬ ਕਿਉਂ ਨਾ ਸੰਭਾਲਣਗੇ।
ਹਾਂਜੀ, ਇਹ ਤਾਂ ਹੈ ਜੀ।
ਸਾਡੇ ਗੁਰੂਆਂ ਨੇ ਆ ਹੁਣ ਦਿਨ ਸ਼ਹੀਦੀ 'ਚ ਆ ਚੱਲਦੇ ਪਏ ਨੇ, ਉਹਨਾਂ ਵਿਚਾਰਿਆਂ ਨੇ ਨਾ ਆਪਣੇ ਧਰਮ ਵਾਸਤੇ ਤੇ ਆਪਦੀਆਂ ਨਸਲਾਂ ਵਾਸਤੇ ਉਹਨਾਂ ਨੇ ਆਪਦਾ ਸਾਰਾ ਕੁਝ ਵਾਰਿਆ, ਪਰਿਵਾਰ ਵਾਰਤਾ।
ਹਾਂਜੀ। ਹਾਂਜੀ, ਆਦਾ ਪਰਿਵਾਰ ਵਾਰਤਾ ਸਾਰਾ ਜੀ।
ਇਹ ਨਸਲਾਂ ਉਹਨਾਂ ਦੀਆਂ ਬਣਾਈਆਂ, ਸਿੱਖ ਕੌਮ ਉਹਦੀ ਬਣਾਈ, ਹਰੇਕ ਕੌਮ ਉਹਨਾਂ ਨੇ ਬਣਾਈ।
ਹਾਂਜੀ। ਹਾਂਜੀ। ਹਾਂਜੀ,
ਤੇ ਆਪਣਾ ਫਰਜ਼ ਬਣਦਾ, ਪੰਜਾਬ ਦੀ ਨਸਲ ਹੈ, ਇਹਨੂੰ ਆਪਾਂ ਹੋਰ ਰਾਜਾਂ ਤੀਕਰ ਆਪਾਂ ਇਹਨੂੰ ਅੱਗੇ ਲੈ ਕੇ ਆਈਏ।
ਅੱਗੇ ਲੈ ਕੇ ਜਾਈ।
ਜਿਹੜੇ ਸਾਡੇ ਵੀਰ ਸਾਡੇ ਉਹ ਸਾਡੇ ਪੰਜਾਬ ਦਾ ਨਾਂ ਲੈਣ, ਯਾਰ ਵਾਕਈ ਜਿਹੜੀਆਂ ਸ਼ੁੱਧ ਨਸਲਾਂ ਜਿੱਥੋਂ ਨਿਕਲਦੀਆਂ ਉੱਥੋਂ ਅਸੀਂ ਲੈ ਕੇ ਆਏ।
ਹਾਂਜੀ, ਉੱਥੋਂ ਲੈ ਕੇ ਆਏ ਆ।
ਹਾਂਜੀ, ਮੱਲ ਫਾਰਮ 'ਤੇ ਤੁਹਾਡਾ ਆਉਣ ਦਾ ਜਿਹੜਾ ਬਹੁਤ ਧੰਨਵਾਦ ਹੈ।
ਤੇ ਮਿਹਰਬਾਨੀ।
ਬਾਕੀ ਇਹਨਾਂ ਵੀਰਾਂ ਨੂੰ ਵਧਾਈ। ਹਲ
ਹਾਂਜੀ ਬਾਈ,
ਬਾਕੀ ਵੀ ਵੀਰ ਜੀ ਕੁਆਲਿਟੀ ਤਾਂ ਵੇਖ ਲਈ ਬੱਚੇ ਸਾਰੀ।
ਕੁਆਲਿਟੀ ਵੀਰੇ ਇੱਕ ਨੰਬਰ ਆ ਬਿਲਕੁਲ।
ਹਾਂਜੀ ਹਾਂਜੀ, ਅੱਖ ਵੀ ਬਹੁਤ ਮੋਟੀ ਹੁੰਦੀ ਆਈ ਹੈ ਜੀ ਦੂਜੇ ਬੱਚਿਆਂ ਨਾਲੋਂ ਵੀ।
ਤੇ ਕਿਸ ਤਰ੍ਹਾਂ ਹੁਣ ਮਤਲਬ ਕਿ ਜੇ ਆਪਾਂ ਗੱਲ ਕਰੀਏ ਇਹਦੇ ਬੱਚੇ ਬਾਰੇ, ਮੇਲੇ ਦੇ ਵਿੱਚ ਕਿੰਨੀ ਕੁ ਖਿੱਚ ਸੀ ਇਸ ਬੱਚੇ ਪਿੱਛੇ ਹੈਂ?
ਹਾਂਜੀ ਹਾਂਜੀ। ਬਹੁਤ ਜ਼ਿਆਦਾ ਖਿੱਚ ਸੀ। ਹਰ ਜਿਹੜਾ ਆਉਂਦਾ ਕਹਿੰਦਾ ਪਹਿਲੇ ਨੰਬਰ 'ਤੇ ਹੀ ਆਏਗਾ ਜੀ।
ਤੇ ਪੈਸੇ ਪੂਸੇ ਵੀ ਲੱਗਦੇ ਰਹੇ ਹੋਣੇ ਇਹਦੇ ਹੈਂ?
ਹਾਂਜੀ, ਕਹਿੰਦੇ ਸੀ ਦੱਸੋ, ਇਹ ਨਹੀਂ ਅਜੇ ਨਹੀਂ, ਅਸੀਂ ਤਿਆਰ ਕਰਕੇ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਆਹ ਗੱਲ ਹੈ।
ਇਹੀ ਤਾਂ ਕੁਆਲਿਟੀ ਹੈ ਨਾ, ਇਹੀ ਮਿਹਨਤ ਆ।
ਹਾਂਜੀ ਹਾਂਜੀ, ਸਹੀ ਗੱਲ ਤੁਹਾਡੀ।
ਤੇ ਜੇ ਮੰਨ ਲਓ ਆਪਾਂ ਆਮ ਨਹੀਂ ਨਾਰਮਲ ਸੀਮਨ ਭਰਿਆ ਹੁੰਦਾ, ਕਿੰਨੇ ਪੁੱਛਣਾ ਸੀ ਯਾਰ?
ਨਹੀਂ, ਕਿਸੇ ਨੇ ਪੁੱਛਣਾ ਜੀ, ਨਾ ਜੀ ਨਾ ਜੀ।
ਨਹੀਂ ਨਾ ਪੁੱਛਣਾ ਸੀ। ਇਹ ਸਿਰਫ ਭਰਾਵਾਂ ਦੀ ਮਿਹਨਤ ਆ ਤੇ ਤੁਹਾਡੇ ਵਰਗੇ ਭਰਾਵਾਂ ਨੇ ਜਿਹੜੀ ਖੇਚਲ ਕੀਤੀ ਹੈ ਨਾ, ਤੁਸੀਂ ਚੱਲ ਕੇ ਆਏ ਆ, ਉਹਦਾ ਮੁੱਲ ਮੁੜਿਆ।
ਹਾਂਜੀ ਹਾਂਜੀ, ਸਹੀ ਗੱਲ ਤੁਹਾਡੀ ਜੀ।
ਤੇ ਗਾਂਹ ਪ੍ਰਮਾਤਮਾ ਐਂ ਹੀ ਤੁਹਾਨੂੰ ਤਰੱਕੀ ਬਖਸ਼ੇ ਸਾਰੇ ਭਰਾਵਾਂ ਨੂੰ।
ਅਸੀਂ ਤਾਂ ਇਹ ਵੀਰਾਂ ਨੂੰ ਕਹਿੰਦੇ ਆ ਵੀ ਵੀਰੋ ਪੈਸਿਆਂ ਦਾ ਲਾਲਚ ਨਾ ਕਰਿਆ ਜੇ, ਪੈਸੇ ਜ਼ਿਮੀਂਦਾਰ ਦੇ ਘਰੇ ਨਾ
ਹਾਂਜੀ ਹਾਂਜੀ,
ਹਾਂਜੀ, ਕਹੀ ਗਏ।
ਆਮ ਆਏ ਤੇ ਕਈ ਗਏ।
ਹਾਂਜੀ
ਸਹੀ ਗੱਲ ਹੈ ਜੀ।
ਇਹ ਚੀਜ਼ਾਂ ਹੋਰ ਵੀਰ ਜੁੜਨ, ਇਵੇਂ ਦੀਆਂ ਚੀਜ਼ਾਂ ਪੈਦਾ ਕਰ ਲੈਣ, ਪਰ ਜਿਹੜੇ ਘਰ ਦੇ ਵਿੱਚ ਇਹ ਚੀਜ਼ ਪੈਦਾ ਹੋਈ ਨਾ, ਉਹਨੂੰ ਉਸ ਬੰਦੇ ਨੂੰ ਅੱਗੇ ਲੈ ਕੇ ਆਉਣ ਵੀ ਯਾਰ ਤੇਰੇ ਸ਼ਾਬਾਸ਼ ਏ, ਤੂੰ ਇਹ ਚੀਜ਼ ਉਹਨਾਂ ਤੇ ਵਿਸ਼ਵਾਸ ਕਰਕੇ ਪੈਦਾ ਕੀਤੀ, ਇਹਨੂੰ ਅੱਗੇ ਲੈ ਕੇ ਆਓ।
ਹਾਂਜੀ ਹਾਂਜੀ ਹਾਂਜੀ। ਬਾ ਹਾਂਜੀ, ਬਾਕੀ ਇੱਕ ਗੱਲ ਹੈਗੀ ਆ, ਰਿਸ਼ਤੇਦਾਰ ਵੀ ਆ ਕੇ ਪੁੱਛਦੇ ਹੋਣੇ ਕਿ ਨਹੀਂ ਪੁੱਛਦੇ?
ਬਹੁਤ ਪੁੱਛਦੇ ਨੇ ਜੀ।
ਹਨਾ?
ਹਾਂਜੀ, ਆਂਢ ਗੁਆਂਢ ਪਿੰਡਾਂ 'ਚ ਬਹੁਤ ਆਉਂਦੇ ਨੇ ਆਣ ਕੇ ਕੱਟਾ ਵੇਖਦੇ ਨੇ।
ਨਹੀਂ ਤੇ ਉਵੇਂ ਕਿ ਉਵੇਂ ਕਿੰਨੇ ਪੁੱਛਣਾ ਯਾਰ ਹਨਾ, ਮੇਲੇ 'ਚ ਯਾਰ ਗਏ ਤੁਸੀਂ ਹਨਾ, ਜਾਣ ਪਛਾਣ ਬਣੀ ਤੇ।
ਸਹੀ ਗੱਲ ਹੈ। ਪਹਿਲੀ ਗੱਲ ਕਿ ਅਸੀਂ ਪਹਿਲੀ ਵਾਰ ਲੈ ਗਿਆ ਮੇਲੇ 'ਚ ਲੈ ਗਿਆ ਬੱਚੇ ਨੂੰ, ਪਹਿਲੀ ਪਹਿਲਾ ਮੇਲੇ ਸਾਡੇ ਵੇਖਣ ਵਾਸਤੇ।
ਹਾਂਜੀ, ਠੀਕ ਆ। ਤੇ ਮੇਲੇ ਜੇ ਪਹਿਲੀ ਵਾਰੀ ਗਏ ਤੇ ਤੁਹਾਡਾ ਨਾਂ ਬਣ ਗਿਆ ਹਨਾ।
ਸਾਨੂੰ ਸਾਨੂੰ ਕੋਈ ਪਤਾ ਨਹੀਂ, ਕੁਛ ਨਹੀਂ ਪਤਾ ਇਹ ਗੱਲ ਜੀ। ਹਾਂਜੀ ਹਾਂਜੀ, ਪਹਿਲੀ ਵਾਰ ਗਿਆ, ਪਹਿਲੀ ਵਾਰ ਸਾਡਾ ਨਾਮ ਬਣ ਗਿਆ ਜੀ, ਪਹਿਲੀ ਵਾਰ ਸਾਡਾ ਕੱਟਾ ਪਹਿਲੇ ਨੰਬਰ 'ਤੇ ਆ ਗਿਆ ਜੀ।
ਹਾਂਜੀ, ਇਹ ਨਾਂ ਪਤਾ ਕਿਉਂ ਬਣਿਆ? ਤੁਹਾਨੂੰ ਖਿੱਚ ਸੀ ਨੀਲੀ ਰਾਵੀ ਬਾਰੇ ਜਾਂ ਤੁਹਾਡਾ ਪਿਆਰ ਸੀ ਇਸ ਨਸਲ ਨਾਲ, ਤੇ ਤੁਸੀਂ ਕੋਸ਼ਿਸ਼ ਕੀਤੀ ਚੰਗੇ ਚੰਗਾ ਸਾਹਣ ਸਿਲੈਕਟ ਕਰਕੇ ਮੱਝ ਭਰਾਉਣ ਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਸੋਸ਼ਲ ਮੀਡੀਆ ਦੇ ਉੱਤੇ ਐਕਟੀਵੇਟ ਹੋਣ ਦੇ ਕਾਰਨ ਚਲੋ ਬੜੇ ਫਾਇਦੇ ਹੋ ਗਏ ਆ ਭਰਾਵਾਂ ਦੇ, ਤੇ ਇਸ ਤਰ੍ਹਾਂ ਹੀ ਚਲੋ ਪ੍ਰਮਾਤਮਾ ਸਾਰਿਆਂ ਨੂੰ ਅੱਗੇ ਲੈ ਕੇ ਜਾਵੇ ਤੇ ਤੰਦਰੁਸਤੀਆਂ ਬਖਸ਼ੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਧੰਨਵਾਦ ਤੁਹਾਡਾ ਜੀ।
ਠੀਕ ਹੈ ਜੀ, ਤੇ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ ਸਾਰਿਆਂ ਦਾ, ਤੇ ਆਪਣੇ ਚੈਨਲ ਨੂੰ ਜਿੰਨੇ ਵੀਰ ਪਿਆਰ ਕਰਦੇ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ।
ਹਾਂਜੀ ਹਾਂਜੀ। ਠੀਕ।